बेटा डरना हरे काफुर होके जन्म गुआना तुरता नहीं बचा बिना ये सात गोह में दाना प्यार तो बिना सात घर में दाना नाम जपण को जीपा बख्शी गोर दर्शन को यकी एक एक श्वास कीमती तेरा ਹੱਥ ਨਾ ਆਉਣਾ ਲਖੀ ਹੱਥ ਨਾ ਆਉਣਾ ਲਖੀ ਹੋ ਸਭ ਕੁਝ ਆਪ ਕਬਾਈ ਹਿਜਾਮੇ ਤੋਤਾ ਨਹੀਂ ਬਜਾਰ ਬਨਾ ਸਤ ਗੁਰ ਮਿਲਦਾ ਨਾ ਪਿਆਰ ਤੋਂ ਬਿਨਾ ਇਹ ਮੁਰਸ਼ਦ ਮਿਲਦਾ ਨਾ ਤਲ ਪਲ ਸ਼ਿਨ ਸ਼ਿਨ ਬੀਤੀ ਜਾਵੇ ਨਾ ਚਲਕ ਫੁਲਾਵੀ ਰਹਿਣੀ पत चढ़े आउर मुड़ी मत पैणी पत चढ़े आउ विखरे मुड़ी मत पैणी जर कॾी जाणी उहे तेरी पुन त बिना पव जल तर नपे नाम तो बिना सतपुर मिलदा न ਉਹ ਤੇ ਆ ਪੁੱਤ ਐਸtare ਖਤਾ ਫਰੇ ਮਹਰਤਾ ਢਾਕੇ ਚੰਗਾ ਮੰਤਾ ਸਭ ਲਖ ਲੈਣਾ ਧਰਨ ਚ ਫੇਰੇ ਰਾਖੇ ਧਰਨ ਚ ਫੇਰੇ ਰਾਖੇ ਓ ਬੱਚ ਦਰਗਾਹ ਜਾਂਦ ਬੇਸ਼ਕਰਨ ਗਏ ਨਾ ਬਟੜੇ ਭਗਵਾਨ ਬਣਾ ਸਤ ਗੁਰ ਬਲਦਾਨ ਪਿਆਰ ਤੋਂ ਬਣਾ ਸਤ ਗੁਰ ਬਲਦਾਨ सई बुले शाह तो पुछो टूड लेहा जग सारा मके काशी मिलिया न प्यारा मिलिया न प्यारा नी तसली रह न सघे दीह हर बिना मुरशद मिलंद न प्यार थो बिना वाहेगुरु मिलंद ਸਜੋ ਸਾਥੀ ਤੇਰੇ ਇਹਨਾਂ ਨੂੰ ਸਮਝਾ ਲੈ ਹੈ ਪੰਜ ਪੁਰਸ਼ ਜੋ ਸਾਥੀ ਤੇਰੇ ਇਹਨਾਂ ਨੂੰ ਸਮਝਾ ਲੈ ਹੈ ਹੋ ਰਾਮ ਨਾਮ ਦਾ ਸਿਮਰਨ ਕਰ ਮਨ ਮੰਦਰ ਸਾਫ ਬਣਾ ਲੈ ਤੂੰ ਮਨ ਮੰਦਰ ਸਾਫ ਬਣਾ ਲੈ ਹਾਏ ਪੰਜ ਪੁਰਸ਼ ਜੋ ਸਾਥੀ ਤੇਰੇ ਇਹਨਾਂ ਨੂੰ ਸਮਝਾ ਲੈ ਇਹਨਾਂ ਨੂੰ ਸਮਝਾ ਲੈ ਹੋ ਰਾਮ ਨਾਮ ਦਾ ਸਿਮਰਨ ਕਰ ਮਨ ਮੰਦਰ ਸਾਫ ਬਣਾ ਲੈ ਹੋ ਵਿੱਚ ਦਰਗਾਹ ਜਦ ਪੇਸ਼ ਹੋਣਗੇ ਨਾ ਬਚਣੇ ਪਗਵਾਨ ਬਿਨਾ

बिना बुरश मिलदान प्यार थो बिना सतपुर मिलदानाग हुआ गुर सत मलाया हो भाग हुआ गुर सत मलाया कटी जमकी फासे ਜੋ ਬ੍ਰਹਮੰਡ ਆ ਸੋਈ ਪਿੰਡੇ ਆ ਪਾਏ ਆਪਾ ਦਇਆ ਬਨਾਸੀ ਆ ਪਾਏ ਆਪਾ ਦਇਆ ਬਨਾਸੀ ਆ ਔਰ ਨਹੀਂ ਬਦਾਰਤ ਮਿਲਣੇ ਜਾ ਰਿਆ ਏ ਸੱਚੇ ਦਰਬਾਰ ਬਨਾ ਫਤਗੁਰ ਮਿਲ ਜਾਣਾ ਜੱਪੇ ਨਾਮ ਤੋਂ ਬਨਾ ਤੇ ਰਾਸੀ ਕੱਢੀ ਨਾ ਮੀਰਾ ਬਾਈ ਹੋਈ ਬਰਾਡਣ ਮਿਲਿਆ ਨਹੀਂ ਸਹਾਰਾ

ਕਟ ਕੇ ਰਹਿਣ ਬਸੇਰਾ ਹਾ ਜੋਸ਼ ਫਰਕੇ ਤੁਰ ਗਏ ਥੋਨਾ ਮੁੜ ਪਾਇਆ ਫੇਰਾ ਮੁੜਨਾ ਉਹ ਨਾ ਪਾਇਆ ਫੇਰਾ ਛੱਡ ਦੁਨੀਆ ਫਾਨੇ ਨੋ ਦੁਰਨਾ ਕੱਟ ਕੇ ਰਹਿਣ ਬਸੇਰਾ ਕੱਟ ਕੇ ਰਹਿਣ ਬਸੇਰਾ ਹਏ ਚੂਫਾ ਪਰਗੇ ਕਏ ਜਗਤ ਤੋਂ ਨਾ ਮੁੜ ਪਾਇਆ ਫੇਰਾ ਹੋ ਤਖਤ ਜਨਾਂ ਦਾ ਪਰੀਆਂ ਜੱਕਣ ਪੱਠ ਚੋਕ ਤੇ ਯਾਰ ਬਿਨਾ ਪਿਆਰਾ ਮਿਲਦਾ ਨਾ ਜਪੇ ਨਾਮ ਥੋਂ ਬਿਨਾ ਜਰਾ ਸੀ ਕੱਟਣੀ ਨਾ ਤੇਰਾ ਪੁਰਲੋਂ ਪੋਂ ਵਿੱਚ ਵਸਦਾ ਪੀਰ ਮੁਸਾਫਰ ਤੇਰਾ ਤੇਰਾ ਪੁਰਲੋਂ ਪੋਂ ਵਿੱਚ ਵਸਦਾ ਪੀਰ ਬਰਹਾੜਾ ਤੇਰਾ ਵਕਤ ਗਵਾਚਾ ਹੱਥ ਨਹੀਂ ਆਉਣਾ ਲਾਚਰਨਾ ਵਿੱਚ ਡੇਰਾ ਲਾਚਰਨਾ ਵਿੱਚ ਡੇਰਾ ਹਾਏ ਬੱਲੂ ਤੇ ਗੁਰਬਿੰਦਰੀ ਆਖਦੇ ਜੀ ਜੀ ਨਾ ਦਿਲ ਧਾਰ ਬਿਨਾ ਗੋਮੇਰਦਾਨਾ ਪ੍ਰੇਮ ਦੀ ਪੂਜਾ ਵਾਲੇ ਜਿਨ੍ਹਾਂ ਨੇ ਪ੍ਰੇਮ ਦੀ ਪੂਜਾ ਕੀਤੀ ਕ੍ਰਿਸ਼ਨ ਦੇ ਸਦਾਮੇ ਨੇ ਪੂਜਾ ਕੀਤੀ ਕ੍ਰਿਸ਼ਨ ਮਿਲ ਗਿਆ ਜਿਨ੍ਹਾਂ ਨੇ ਪ੍ਰੇਮ ਪਾਇਆ ਨਾ ਪ੍ਰੇਮ ਉਹ ਬਹੁਤ ਜਿਆਦਾ ਉੱਚੇ ਪਾਗੇ ਬਈ ਧੰਨਵਾਦ ਹੈ ਜਿਨ੍ਹਾਂ ਨੇ ਬੜੇ ਪ੍ਰੇਮ ਸਦਕਾਰਨਾ ਮੈਂ ਧੰਨਵਾਦ ਕਰਦਾ ਪਹਿਲਾਂ ਉਸਤਾਜ ਜੀ ਬੱਲੂ ਸਾਹਿਬ ਦਾ ਬਲਦੀਪ ਸਿੰਘ ਜੀ ਪੱਲੂ ਸਮਾਣੇ ਵਾਲੇ ਯਾਨੀ ਗੋਰਾ ਸਿੰਘ ਜੀ ਮੁਸਾਫਰ ਉਹਨਾਂ ਦੇ लाडले ਫਰਜ਼ੰਦ ਨੇ ਦੁਨੀਆ ਦੇ ਅੱਜ ਦੇ ਟਾਈਮ ਜਿਹੜੇ ਮੈਂ ਕਹਿੰਦਾ ਨੇ ਇੱਕ ਨੰਬਰ ਦਾ ਗਵਈਆ ਤਾਂ ਬਲਦੇਵ ਸਿੰਘ ਬੱਲੂ ਵਰਗਾ ਗਵਈਆ ਕੋਈ ਨਹੀਂ ਦੁਨੀਆ ਤੇ ਮੈਂ ਇਹਨਾਂ ਦਾ ਧੰਨਵਾਦ ਕਰਨਾ ਸਾਨੂੰ ਬੱਚਿਆਂ ਨੂੰ ਇਹਨਾਂ ਨੇ ਅਸ਼ੀਰਵਾਦ ਦਿੱਤਾ ਸਾਡੀ ਵੀ ਹਿਰਦੇ ਦੀ ਭਾਵਨਾ ਸੀ ਵੀ ਇਹ ਸਾਡੇ ਨਾਲ ਇੱਕ ਅੰਦੀ ਕਵਤਾ ਜ਼ਰੂਰ ਬੋਲਣ ਤੇ ਇਹਨਾਂ ਨੇ ਸਾਨੂੰ ਪਿਆਰ ਦਿੱਤਾ ਮੈਂ ਕਹਿ ਦਲਾਂ ਧੰਨਵਾਦ ਕਰਦਾ ਜਿੰਨੇ ਵੀ ਸਰੋਤੇ ਤੁਸੀਂ ਬੈਠੇ ਹੋ ਜਿਨ੍ਹਾਂ ਨੇ ਮਾਇਆ ਭੇਜੀ ਹੈ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਇੱਕ ਵਾਰੀ ਸਾਰੀ ਗੁਰ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਆਪਾਂ ਕਰੀਏ ਪ੍ਰੇਮ ਨਾਲ ਜਪਿਓ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਕਲਾ